ਸੋ ਮਸੀਹ ਵਿੱਚ ਮੇਰੇ ਪਿਆਰੇ ਦੋਸਤੋ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਸੋ ਪਰਮੇਸ਼ਰ ਦਾ ਧੰਨਵਾਦ, ਜਿਸ ਪਰਮੇਸ਼ਰ ਦੀ ਕਿਰਪਾ ਦੇ ਦੁਆਰਾ ਤੁਸੀਂ ਤੇ ਮੈਂ ਜਿਉਂਦੇ ਹਾਂ। ਔਰ ਅੱਜ ਮੈਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਤੁਹਾਡੇ ਨਾਲ ਖਾਸ ਗੱਲਬਾਤ ਸ਼ੇਅਰ ਕਰਨ ਜਾ ਰਿਹਾ। ਸੋ ਬੜੇ ਧਿਆਨਪੂਰਵਕ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਅਸੀਂ ਇੱਕ ਗੱਲ ਦੇ ਉੱਤੇ ਗੌਰ ਕਰਾਂਗੇ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਰਮੇਸ਼ਰ ਦਾ ਕਲਾਮ ਇੰਨਾ ਸ਼ਕਤੀਸ਼ਾਲੀ ਹੈ, ਉਹ ਬਿਨਾਂ ਕੰਮ ਕੀਤੇ ਹੋਏ ਵਾਪਸ ਨਹੀਂ ਆਉਂਦਾ। ਔਰ ਜਦ ਅਸੀਂ ਪਰਮੇਸ਼ਰ ਦੇ ਵਚਨ ਨੂੰ ਧਿਆਨ ਦੇ ਨਾਲ ਪੜ੍ਹਦੇ ਹਾਂ, ਸੁਣਦੇ ਹਾਂ ਤੇ ਸਮਝਦੇ ਹਾਂ, ਤੇ ਉਸ ਸੁਣੇ ਹੋਏ ਵਚਨ ਦੇ ਅਨੁਸਾਰ ਚੱਲਣ ਦੇ ਲਈ ਇੱਕ ਡਿਸੀਜਨ ਲੈਂਦੇ ਹਾਂ, ਤਾਂ ਉਹ ਪਰਮੇਸ਼ਰ ਦਾ ਸਾਮਰਥੀ ਵਚਨ ਸਾਡੀ ਜ਼ਿੰਦਗੀ ਦੇ ਵਿੱਚ ਅਦਭੁਤ ਰੀਤੀ ਦੇ ਨਾਲ ਕੰਮ ਕਰਦਾ। ਸੋ ਅੱਜ ਅਸੀਂ ਪਰਮੇਸ਼ਰ ਦੇ ਕਲਾਮ ਦੇ ਵਿੱਚੋਂ ਗੱਲ ਕਰਾਂਗੇ। ਇਹ ਪਵਿੱਤਰ ਬਾਈਬਲ ਦੇ ਵਿੱਚ ਪ੍ਰਾਰਥਨਾ ਉੱਤੇ ਬਹੁਤ ਬਹੁਤ ਜ਼ੋਰ ਦਿੱਤਾ ਗਿਆ ਹੈ ਕਿ ਸਾਨੂੰ ਪ੍ਰਾਰਥਨਾ ਕਰਨੀ ਚਾਹੀਦੀ ਹੈ। ਸਵੇਰ ਦੇ ਸਮੇਂ, ਦੁਪਹਿਰ ਦੇ ਸਮੇਂ, ਸ਼ਾਮ ਦੇ ਸਮੇਂ, ਤੀਸਰੇ ਪਹਿਰ, ਦੂਸਰੇ ਪਹਿਰ, ਅੱਧੀ ਰਾਤ ਦੇ ਸਮੇਂ ਸਾਨੂੰ ਪ੍ਰਾਰਥਨਾ ਕਰਨੀ ਚਾਹੀਦੀ ਹੈ। ਘੱਟ ਤੋਂ ਘੱਟ ਘੰਟਾ ਪ੍ਰਾਰਥਨਾ ਕਰਨੀ ਚਾਹੀਦੀ ਹੈ ਸਾਨੂੰ, ਤਿੰਨ ਘੰਟੇ, ਸੱਤ ਘੰਟੇ, full night prayer, fasting prayer। ਔਰ ਬਹੁਤ ਸਾਰੀਆਂ ਪਵਿੱਤਰ ਬਾਈਬਲ ਦੇ ਵਿੱਚ ਉਦਾਹਰਨਾਂ ਹੈ, ਬਹੁਤ ਸਾਰੇ ਐਸੇ ਕਰੈਕਟਰ ਹੈ, ਬਹੁਤ ਸਾਰੇ ਐਸੇ ਨਾਮ ਹੈ ਪਵਿੱਤਰ ਬਾਈਬਲ ਦੇ ਵਿੱਚ ਦਰਜ ਕੀਤੇ ਗਏ, ਜਿਨ੍ਹਾਂ ਨੇ ਪ੍ਰਾਰਥਨਾ ਦੇ ਦੁਆਰਾ ਪਰਮੇਸ਼ਰ ਦੇ ਕੋਲੋਂ ਆਪਣੀ ਜ਼ਿੰਦਗੀ ਵਿੱਚ ਅਦਭੁਤ ਚਮਤਕਾਰ ਨੂੰ, ਅਦਭੁਤ ਬਰਕਤ ਨੂੰ, ਅਦਭੁਤ ਬਦਲਾਅ ਨੂੰ ਪ੍ਰਾਪਤ ਕੀਤਾ। ਔਰ ਜਦੋਂ ਅਸੀਂ ਪ੍ਰਾਰਥਨਾ ਦੇ ਬਾਰੇ ਬਾਈਬਲ ਦੇ ਵਿੱਚੋਂ ਪੜ੍ਹਦੇ ਹਾਂ ਤੇ ਸਮਝਦਾਰ ਲੋਕ ਪ੍ਰਾਰਥਨਾ ਨੂੰ ਆਪਣੀ ਜ਼ਿੰਦਗੀ ਦਾ ਇੱਕ ਖਾਸ ਹਿੱਸਾ ਬਣਾ ਕੇ ਉਹ ਪ੍ਰਾਰਥਨਾ ਕਰਨ ਦੇ ਲਈ ਹਮੇਸ਼ਾ ਤਿਆਰ ਰਹਿੰਦੇ ਆ। ਉਹਨਾਂ ਦਾ ਪ੍ਰਾਰਥਨਾ ਦੇ ਪ੍ਰਤੀ ਕੋਈ ਵੀ ਬਹਾਨਾ ਜਾਂ ਪ੍ਰਾਰਥਨਾ ਦੇ ਪ੍ਰਤੀ ਕੋਈ ਵੀ ਲਾਪਰਵਾਹੀ ਨਹੀਂ ਕਰਨੀ ਚਾਹੁੰਦੇ। ਪਰ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਬਹੁਤ ਵਾਰ ਲੰਮੀਆਂ ਪ੍ਰਾਰਥਨਾ ਕਰਨ ਦੇ ਬਾਵਜੂਦ ਜਾਂ ਲੰਮੇ ਸਮੇਂ ਤੋਂ ਕਿਸੇ ਖਾਸ ਵਿਸ਼ੇ ਦੇ ਲਈ ਪ੍ਰਾਰਥਨਾ ਕਰਨ ਦੇ ਬਾਵਜੂਦ ਵੀ ਸਾਡੀ ਪ੍ਰਾਰਥਨਾ ਉੱਤਰ ਸਾਨੂੰ ਨਹੀਂ ਮਿਲਦਾ। ਔਰ ਅਸੀਂ ਖੁਦ ਵੀ ਪ੍ਰਾਰਥਨਾ ਕਰਦੇ ਹਾਂ, ਪ੍ਰਾਰਥਨਾ ਕਰਵਾਉਂਦੇ ਹਾਂ, ਫਿਰ ਵੀ ਉਹ ਲੌਂਗ ਟਾਈਮ ਪ੍ਰੇਅਰ ਤੋਂ ਬਾਅਦ ਵੀ ਜਿਸ ਤਰ੍ਹਾਂ ਦਾ ਉੱਤਰ ਅਸੀਂ ਪਰਮੇਸ਼ਰ ਦੇ ਕੋਲੋਂ ਡਿਮਾਂਡ ਕਰਦੇ ਕਿ ਪ੍ਰਭੂ ਇਸ ਤਰ੍ਹਾਂ ਦੀ ਸਾਨੂੰ ਬਲੇਸਿੰਗ ਦੇ, ਇਸ ਤਰ੍ਹਾਂ ਦਾ ਮਿਰੇਕਲ ਸਾਡੀ ਜ਼ਿੰਦਗੀ ਵਿੱਚ ਹੋ ਜਾਵੇ, ਇਸ ਤਰ੍ਹਾਂ ਦਾ ਬਦਲਾਅ ਸਾਡੀ ਜ਼ਿੰਦਗੀ ਵਿੱਚ ਆ ਜਾਵੇ, ਔਰ ਬਹੁਤ ਸਾਰੀਆਂ ਪ੍ਰਾਰਥਨਾ ਦੇ ਬਾਵਜੂਦ ਵੀ ਸਾਡੀਆਂ ਪ੍ਰਾਰਥਨਾ ਉੱਤਰ ਪਹਿਲੇ ਨੰਬਰ ਤੇ ਨਹੀਂ ਹੁੰਦਾ, ਜਾਂ ਦੂਸਰੇ ਨੰਬਰ ਤੇ ਉਹ ਪ੍ਰਾਰਥਨਾਵਾਂ ਦਾ ਉੱਤਰ ਇੰਨਾ ਡਿਲੇ ਹੋ ਜਾਂਦਾ ਕਿ ਇਨਸਾਨ ਤੋਂ ਵਿਸ਼ ਵਿਸ਼ਵਾਸ ਦੇ ਵਿੱਚ ਬਣਿਆ ਨਹੀਂ ਰਹਿੰਦਾ, ਉਹ ਕਮਜ਼ੋਰ ਹੋ ਜਾਂਦਾ ਔਰ ਅਖੀਰ ਨੂੰ ਉਹ ਪ੍ਰਾਰਥਨਾ ਕਰਨੀ ਬੰਦ ਕਰ ਦਿੰਦਾ ਔਰ ਕਹਿੰਦਾ ਮੇਰੀ ਤਾਂ ਪਰਮੇਸ਼ਰ ਪ੍ਰਾਰਥਨਾ ਸੁਣਦਾ ਹੀ ਨਹੀਂ। ਸੋ ਅੱਜ ਬਾਈਬਲ ਦੇ ਵਿੱਚ ਇੱਕ ਐਸੇ ਜੀਵਨ ਦੇ ਬਾਰੇ ਅਸੀਂ ਗੱਲ ਕਰਨ ਜਾ ਰਹੇ ਹਾਂ ਜਿਸ ਜਿਸ ਨੇ ਪ੍ਰਾਰਥਨਾ ਕੀਤੀ ਔਰ ਤੁਰੰਤ ਪ੍ਰਾਰਥਨਾ ਉੱਤਰ ਪਰਮੇਸ਼ਰ ਦੇ ਕੋਲੋਂ ਪ੍ਰਾਪਤ ਕੀਤਾ। ਜੇਕਰ ਉਹ ਵਿਅਕਤੀ ਤੁਰੰਤ ਪਰਮੇਸ਼ਰ ਦੇ ਕੋਲੋਂ ਆਪਣੀ ਪ੍ਰਾਰਥਨਾ ਉੱਤਰ ਪ੍ਰਾਪਤ ਕਰ ਸਕਦਾ ਹੈ, ਤੇ ਮੈਂ ਤੁਹਾਨੂੰ ਉਤਸ਼ਾਹਿਤ ਕਰਨਾ ਚਾਹੁੰਦਾ ਹਾਂ। ਮੈਂ ਤੁਹਾਨੂੰ ਇਸ ਗੱਲ ਦੇ ਲਈ ਉਤਸ਼ਾਹਿਤ ਕਰਦਾ ਹਾਂ ਕਿ ਪਰਮੇਸ਼ਵਰ ਤੁਹਾਡੀਆਂ ਵੀ ਪ੍ਰਾਰਥਨਾਵਾਂ ਦਾ ਉੱਤਰ ਤੁਰੰਤ ਦੇਣ ਦੀ ਸਾਮਰਥ ਰੱਖਦਾ ਏ। ਉਹ ਤੁਹਾਡੀ ਕਿਸੇ ਵੀ ਪ੍ਰਾਰਥਨਾ ਨੂੰ ਰੱਦ ਨਾ ਕਰਦਾ ਹੋਇਆ ਤੁਹਾਡੀ ਪ੍ਰਾਰਥਨਾ ਦਾ ਉੱਤਰ ਤੁਹਾਨੂੰ ਦੇਣ ਦੇ ਲਈ ਉਹ ਸ਼ਕਤੀਸ਼ਾਲੀ ਹੈ। ਉਹ ਤਾਕਤਵਰ ਪਰਮੇਸ਼ਰ, ਉਹ ਤੁਹਾਨੂੰ ਤੇ ਮੈਨੂੰ ਪਿਆਰ ਕਰਦਾ। ਉਹ ਤੁਹਾਨੂੰ ਤੇ ਮੈਨੂੰ ਕਦੇ ਵੀ ਨਿਰਾਸ਼ਾ ਵਿੱਚ ਨਹੀਂ ਵੇਖਣਾ ਚਾਹੁੰਦਾ। ਉਹ ਤੁਹਾਨੂੰ ਤੇ ਤੁਹਾਡੀ ਤੇ ਮੇਰੀ ਉਮੀਦ ਨੂੰ ਉਹ ਨਾ ਉਮੀਦ ਵਿੱਚ ਨਹੀਂ ਬਦਲਣਾ ਚਾਹੁੰਦਾ। ਸੋ ਆਈਏ, ਜਦੋਂ ਅਸੀਂ ਯਸ਼ਾਇਆ ਨਬੀ ਦੀ ਕਿਤਾਬ ਉਹਦੇ ਅਠੱਤੀ ਅਧਿਆਇ ਦੇ ਵਿੱਚ ਇੱਕ ਸਟੋਰੀ ਪੜ੍ਹਦੇ ਹਾਂ ਤਾਂ ਉੱਥੇ ਲਿਖਿਆ, ਹਿਜ਼ਕੀਆ ਨਾਮ ਦਾ ਇੱਕ ਰਾਜਾ ਔਰ ਯਸ਼ਾਇਆ ਨਬੀ ਉਹਦੇ ਕੋਲੇ ਮੈਸੇਜ ਲੈ ਕੇ ਆਇਆ ਕਿ ਤੂੰ ਬਿਮਾਰ ਆ ਔਰ ਤੂੰ ਬਚੇਗਾ ਨਹੀਂ, ਤੂੰ ਮਰਨਾ ਆ ਔਰ ਆਪਣੀ ਜਿਹੜੀ ਜ਼ਿੰਮੇਵਾਰੀ ਆਪਣੇ ਘਰਾਣੇ ਉੱਤੇ ਪਾ ਦੇ। ਇਹ ਪਰਮੇਸ਼ਵਰ ਨੇ ਤੇਰੇ ਲਈ ਮੈਸੇਜ ਭੇਜਿਆ। ਔਰ ਜਦ ਹੀ ਹਿਜ਼ਕੀਆ ਰਾਜਾ ਨੇ ਯਸ਼ਾਇਆ ਨਬੀ ਦੇ ਦੁਆਰਾ ਇਹ ਮੈਸੇਜ ਸੁਣਿਆ ਕਿ ਤੂੰ ਬਚੇਗਾ ਨਹੀਂ, ਤੂੰ ਬਿਮਾਰ ਹੈ ਔਰ ਘਰਾਣੇ ਉੱਤੇ ਜ਼ਿੰਮੇਵਾਰੀ ਪਾ ਦੇ, ਉਸੇ ਟਾਈਮ ਤੁਰੰਤ ਹੀ ਹਿਜ਼ਕੀਆ ਰਾਜਾ ਨੇ ਘਰਾਣੇ ਉੱਤੇ ਜ਼ਿੰਮੇਵਾਰੀ ਪਾਉਣ ਦੀ ਬਜਾਏ ਜਾਂ ਆਪਣੇ ਆਖਰੀ ਸਮਾਂ ਕਿਸੇ ਇਨਸਾਨ ਦੇ ਨਾਲ ਜਾਂ ਕਿਸੇ ਦੋਸਤ ਮਿੱਤਰ ਜਾਂ ਕਿਸੇ ਰਾਜੇ ਦੇ ਨਾਲ ਜਾਂ ਕਿਸੇ ਹੋਰ ਕੋਈ ਵੀ ਵਿਅਕਤੀ ਦੇ ਨਾਲ ਸਪੈਂਡ ਕਰਨ ਦੀ ਬਜਾਏ ਉਹਨੇ ਤੁਰੰਤ ਡਿਸੀਜਨ ਲਿੱਤਾ। ਉਹਨੇ ਕੰਧ ਵੱਲ ਮੂੰਹ ਫੇਰ ਕੇ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿੱਤੀ। ਔਰ ਜਦ ਕੰਧ ਵੱਲ ਮੂੰਹ ਫੇਰ ਕੇ ਉਹਨੇ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ ਔਰ ਪ੍ਰਾਰਥਨਾ ਦੇ ਵਿੱਚ ਉਹ ਤਿੰਨ ਗੱਲਾਂ ਬੜੀਆਂ ਖਾਸ ਪਰਮੇਸ਼ਵਰ ਦੇ ਅੱਗੇ ਰੱਖਦਾ, ਕਹਿੰਦਾ, ਪਰਮੇਸ਼ਰ ਯਾਦ ਕਰ ਕਿ ਕਿਵੇਂ ਮੈਂ ਤੇਰੀ ਹਜ਼ੂਰੀ ਦੇ ਵਿੱਚ ਵਫਾਦਾਰੀ ਦੇ ਨਾਲ ਔਰ ਪੂਰੇ ਦਿਲ ਦੇ ਨਾਲ ਚੱਲਦਾ ਰਿਹਾ ਅਤੇ ਜੋ ਤੇਰੀ ਨਿਗਾਹ ਦੇ ਵਿੱਚ ਭਲਾ ਸੀ ਮੈਂ ਉਹੀ ਕੀਤਾ। ਤੇ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ, ਯਸ਼ਾਇਆ ਨਬੀ ਉਹਨੂੰ ਮੌਤ ਦਾ ਮੈਸੇਜ ਦੇ ਕੇ ਹਜੇ ਵਿਹੜੇ ਦੇ ਵਿੱਚ ਹੀ ਸੀ, ਉਸੇ ਸਮੇਂ ਪਰਮੇਸ਼ਰ ਨੇ ਯਸ਼ਾਇਆ ਨਬੀ ਦੇ ਨਾਲ ਗੱਲ ਕੀਤੀ ਕਿ ਜਾ ਹਿਜ਼ਕੀਆ ਨੂੰ ਆਖ, ਮੈਂ ਤੇਰੀ ਪ੍ਰਾਰਥਨਾ ਸੁਣ ਲਈ ਹੈ, ਮੈਂ ਤੇਰੇ ਅੱਥਰੂ ਵੇਖ ਲਏ ਹੈ ਔਰ ਮੈਂ ਤੇਰੀ ਉਮਰ ਦੇ ਵਿੱਚ ਪੰਦਰਾਂ ਸਾਲ ਹੋਰ ਵਧਾਵਾਂਗਾ। ਹਾਲੇਲੂਇਆ। ਸੋ ਪਿਆਰੇ ਦੋਸਤੋ, ਅਸੀਂ ਹਿਜ਼ਕੀਆ ਰਾਜਾ ਦੀ ਪ੍ਰਾਰਥਨਾ ਤੋਂ ਇਹ ਸਿੱਖਦੇ ਹਾਂ ਕਿ ਤੁਰੰਤ ਹੀ ਉਹਦੀ ਪ੍ਰਾਰਥਨਾ ਦਾ ਉੱਤਰ ਪਰਮੇਸ਼ਰ ਨੇ ਯਸ਼ਾਇਆ ਨਬੀ ਦੇ ਦੁਆਰਾ ਉਹਨੂੰ ਦੇ ਦਿੱਤਾ ਔਰ ਉਹਦੀ ਉਮਰ ਦੇ ਵਿੱਚ ਪੰਦਰਾਂ ਸਾਲਾਂ ਦਾ ਵਾਧਾ ਹੋਇਆ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਹਿਜ਼ਕੀਆ ਦਾ ਜਿਹੜਾ ਪਰਮੇਸ਼ਵਰ ਦੇ ਨਾਲ ਰਿਲੇਸ਼ਨ ਹੈ ਉਹ ਬੜਾ ਖੂਬਸੂਰਤ ਹੈ। ਅੱਜ ਬਹੁਤ ਵਾਰ ਸਾਡਾ ਪਰਮੇਸ਼ਰ ਦੇ ਨਾਲ ਜਿਹੋ ਜਿਹਾ ਸੰਬੰਧ ਹੋਣਾ ਚਾਹੀਦਾ, ਜਿਵੇਂ ਦਾ ਸਾਡਾ ਪਰਮੇਸ਼ਰ ਦੇ ਨਾਲ ਰਿਸ਼ਤਾ ਹੋਣਾ ਚਾਹੀਦਾ, ਉਹ ਰਿਸ਼ਤਾ ਪਰਮੇਸ਼ਰ ਦੇ ਨਾਲ ਸਹੀ ਨਹੀਂ ਹੁੰਦਾ। ਉਹਨੇ ਤਿੰਨ ਗੱਲਾਂ ਕੀਆਂ ਕਿ ਪ੍ਰਭੂ ਮੈਂ ਤੇਰੀ ਹਜ਼ੂਰੀ ਵਿੱਚ ਵਫਾਦਾਰੀ ਨਾਲ ਚੱਲਦਾ ਰਿਹਾ, ਪੂਰੇ ਦਿਲ ਦੇ ਨਾਲ ਚੱਲਦਾ ਰਿਹਾ ਤੇ ਜੋ ਤੇਰੀ ਨਿਗਾਹ ਵਿੱਚ ਭਲਾ ਸੀ ਮੈਂ ਉਹੀ ਕੰਮ ਕੀਤਾ। ਸੋ ਪਿਆਰੇ ਦੋਸਤੋ, ਕਿਸੇ ਇਨਸਾਨ ਦੇ ਦੁਆਰਾ ਪਰਮੇਸ਼ਰ ਨੂੰ ਇਹ ਗੱਲ ਕਹਿਣੀ ਕਿ ਪ੍ਰਭੂ ਯਾਦ ਕਰ, ਮੇਰਾ ਰਿਕਾਰਡ ਚੈੱਕ ਕਰ ਕਿ ਮੈਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਤੁਹਾਡੇ ਨਾਲ ਵਫਾਦਾਰੀ ਨਾਲ ਚੱਲਦਾ ਰਿਹਾ, ਪੂਰੇ ਦਿਲ ਦੇ ਨਾਲ ਮੈਂ ਤੁਹਾਨੂੰ ਮੁਹੱਬਤ ਕੀਤੀ ਔਰ ਜੋ ਜੋ ਤੁਹਾਡੀ ਨਿਗਾਹ ਵਿੱਚ ਭਲਾ ਸੀ ਮੈਂ ਉਹੀ ਕੰਮ ਕੀਤਾ, ਨਾ ਕਿ ਤੁਹਾਡੀ ਤੁਹਾਡੀ ਨਜ਼ਰ ਤੋਂ, ਤੁਹਾਡੇ ਵਚਨ ਤੋਂ ਬਾਹਰ ਮੈਂ ਕੋਈ ਵੀ ਇਹੋ ਜਿਹਾ ਸਟੈਪ ਨਹੀਂ ਚੱਕਿਆ। ਇੱਕ ਇਨਸਾਨ ਦਾ ਪਰਮੇਸ਼ਰ ਨੂੰ ਇੱਕ ਚੈਲੰਜ ਦੇ ਦੁਆਰਾ ਇਹ ਇਹ ਕਹਿ ਦੇਣਾ ਕਿ ਪ੍ਰਭੂ, ਮੇਰਾ ਰਿਕਾਰਡ ਚੈੱਕ ਕਰੋ। ਅੱਜ ਪ੍ਰਭੂ ਦੇ ਲੋਕੋ, ਜਦ ਦੇ ਤੁਸੀਂ ਪ੍ਰਭੂ ਦੇ ਵਿੱਚ ਵਿਸ਼ਵਾਸ ਕੀਤਾ, ਤੁਸੀਂ ਤੁਸੀਂ ਹਿਜ਼ਕੀਯਾਹ ਦੀ ਤਰ੍ਹਾਂ ਕੀ ਇਹ ਗੱਲ ਕਹਿ ਸਕਦੇ ਹੋ ਕਿ ਪ੍ਰਭੂ, ਮੇਰਾ ਪਾਸਟ ਦਾ ਸਮਾਂ, ਮੇਰਾ ਰਿਕਾਰਡ ਚੈੱਕ ਕੀਤਾ ਜਾਵੇ ਵੀ ਸ਼ੁਰੂ ਤੋਂ ਲੈ ਕੇ ਅੱਜ ਤੱਕ ਕੀ ਤੁਸੀਂ ਵਫਾਦਾਰੀ ਨਾਲ ਪਰਮੇਸ਼ਰ ਨਾਲ ਚੱਲੇ ਹੋ, ਪੂਰੇ ਦਿਲ ਦੇ ਨਾਲ ਪਰਮੇਸ਼ਰ ਨਾਲ ਚੱਲੇ ਹੋ, ਔਰ ਜੋ ਪਰਮੇਸ਼ਰ ਦੀ ਨਿਗਾਹ ਦੇ ਵਿੱਚ ਭਲਾ ਤੁਸੀਂ ਉਹ ਕੰਮ ਕੀਤੇ ਆ? ਕਿ ਤੁਸੀਂ ਪਰਮੇਸ਼ਵਰ ਦੇ ਨਾਲ ਇਹ ਗੱਲ ਕਰਨ ਦੀ ਹਿੰਮਤ ਰੱਖਦੇ ਹੋ? ਤੁਸੀਂ ਪਰਮੇਸ਼ਰ ਦੇ ਨਾਲ ਇਹ ਸਾਰੀਆਂ ਚੀਜ਼ਾਂ ਦਾ ਪਰਮੇਸ਼ਰ ਦੇ ਅੱਗੇ ਦਾਅਵਾ ਕਰ ਸਕਦੇ ਹੋ? ਜੇਕਰ ਤੁਹਾਡਾ ਜੀਵਨ ਪਰਮੇਸ਼ਵਰ ਦੇ ਨਾਲ ਵਫਾਦਾਰੀ ਦੇ ਨਾਲ ਚੱਲ ਰਿਹਾ, ਤੁਸੀਂ ਪੂਰੇ ਦਿਲ ਦੇ ਨਾਲ ਪਰਮੇਸ਼ਵਰ ਦੇ ਨਾਲ ਚੱਲ ਰਹੇ ਹੋ ਔਰ ਜੋ ਪ੍ਰਭੂ ਦੀ ਨਿਗਾਹ ਦੇ ਵਿੱਚ ਭਲਾ ਤੁਸੀਂ ਉਹੀ ਕਰ ਰਹੇ ਹੋ, ਤੇ ਪਰਮੇਸ਼ਵਰ ਤੁਹਾਡੀ ਵੀ ਪ੍ਰਾਰਥਨਾ ਦਾ ਤੁਰੰਤ ਉੱਤਰ ਦੇਣ ਦੀ ਸਾਮਰਥ ਰੱਖਦਾ ਏ ਔਰ ਉਹਦੀ ਮੌਤ ਉਹ ਜੀਵਨ ਦੇ ਵਿੱਚ ਬਦਲ ਗਈ ਆ। ਹਾਲੇਲੂਇਆ। ਸੋ ਪਿਆਰੇ ਦੋਸਤੋ, ਅਸੀਂ ਪ੍ਰਾਰਥਨਾ ਕਰਨ ਵਾਲੇ ਹੋ ਸਕਦੇ ਹਾਂ, ਅਸੀਂ ਪ੍ਰਾਰਥਨਾ ਫਾਸਟਿੰਗ ਪ੍ਰੇਅਰ ਕਰ ਸਕਦੇ ਹਾਂ, ਅਸੀਂ ਪ੍ਰਾਰਥਨਾ ਲੌਂਗ ਟਾਈਮ ਕਰ ਸਕਦੇ ਹਾਂ, ਅਸੀਂ ਪ੍ਰਾਰਥਨਾ ਦੇ ਬਾਰੇ ਦੂਸਰਿਆਂ ਤੋਂ ਉਤਸ਼ਾਹਿਤ ਵੀ ਹੋ ਸਕਦੇ ਹਾਂ, ਪਰ ਪ੍ਰਾਰਥਨਾ ਦੇ ਨਾਲ ਨਾਲ ਸਾਡਾ ਲਾਈਫ ਉਹ ਮੈਟਰ ਕਰਦੀ ਹੈ ਕਿ ਸਾਡਾ ਜੀਵਨ ਕਿਸ ਤਰ੍ਹਾਂ ਦਾ ਪਰਮੇਸ਼ਵਰ ਦੇ ਨਾਲ ਹੈ। ਜਦੋਂ ਅਸੀਂ ਪੁਰਾਣੇ ਨਿਯਮ ਦੇ ਵਿੱਚ ਪੜ੍ਹਦੇ ਹਾਂ, ਉਹ ਜਗ੍ਹਾ ਤੇ ਬਹੁਤ ਸਾਰੇ ਲੋਕਾਂ ਦੇ ਨਾਲ ਪ੍ਰਾਰਥਨਾ ਸ਼ਬਦ ਮੈਂਸ਼ਨ ਨਹੀਂ ਇੰਨਾ ਕੀਤਾ ਗਿਆ। ਉਹ ਕਿੰਨੀ ਕਿੰਨੀ ਪ੍ਰਾਰਥਨਾ ਕਰਨ ਵਾਲੇ ਸੀ ਵੀ ਅਬਰਾਹਮ ਕਿੰਨੀ ਪ੍ਰੇਅਰ ਕਰਨ ਵਾਲਾ ਸੀ, ਇਸਹਾਕ ਕਿੰਨੀ ਪ੍ਰੇਅਰ ਕਰਨ ਵਾਲਾ ਸੀ, ਯੂਸਫ ਕਿੰਨੀ ਪ੍ਰੇਅਰ ਕਰਨ ਵਾਲਾ ਸੀ, ਨੂਹ ਨਬੀ ਕਿੰਨੀ ਪ੍ਰੇਅਰ ਕਰਨ ਵਾਲਾ ਸੀ। ਉਹਨਾਂ ਦੇ ਵਿੱਚ ਇੱਕ ਜ਼ਬਰਦਸਤ ਚੀਜ਼ ਪਾਈ ਗਈ ਹੈ ਕਿ ਉਹਨਾਂ ਦਾ ਪਰਮੇਸ਼ਰ ਦੇ ਨਾਲ ਰਿਲੇਸ਼ਨ ਬੈਸਟ ਸੀ। ਉਹਨਾਂ ਦੇ ਬੈਸਟ ਰਿਲੇਸ਼ਨ ਦੇ ਕਾਰਨ ਹੀ ਪਰਮੇਸ਼ਰ ਨੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਅਦਭੁਤ ਕੰਮ ਕੀਤੇ। ਪ੍ਰਾਰਥਨਾ ਦੀ ਟਾਈਮਿੰਗ ਦੇ ਨਾਲ ਨਾਲ ਤੁਹਾਡਾ ਤੇ ਮੇਰਾ ਪਰਮੇਸ਼ਰ ਦੇ ਨਾਲ ਇੱਕ ਬੈਸਟ ਰਿਲੇਸ਼ਨ ਦੇ ਵਿੱਚ ਆਉਣਾ ਬਹੁਤ ਜ਼ਰੂਰੀ ਹੈ। ਔਰ ਜਦ ਅਸੀਂ ਬੈਸਟ ਰਿਲੇਸ਼ਨ ਵਿੱਚ ਹੋਵਾਂਗੇ, ਅਸੀਂ ਪਰਮੇਸ਼ਰ ਦੇ ਨਾਲ ਪੂਰੀ ਵਫਾਦਾਰੀ ਦੇ ਰਿਲੇਸ਼ਨ ਵਿੱਚ ਚੱਲਾਂਗੇ ਕਿ ਅਸੀਂ ਖੁਦਾ ਦੇ ਨਾਲ ਬੇਵਫਾਈ ਨਹੀਂ ਕਰਨੀ, ਅਸੀਂ ਪੂਰੇ ਦਿਲ ਦੇ ਨਾਲ ਪਰਮੇਸ਼ਰ ਦੇ ਵਿੱਚ ਅੱਗੇ ਵਧਣਾ ਔਰ ਪਰਮੇਸ਼ਰ ਦੇ ਵਚਨ ਦੇ ਖਿਲਾਫ ਜੋ ਵੀ ਸਟੈਪ ਹੈ, ਜੋ ਵੀ ਕੰਮ ਹੈ, ਅਸੀਂ ਉਹਨਾਂ ਤੋਂ ਪਰਹੇਜ਼ ਕਰਨਾ, ਅਸੀਂ ਉਹਨਾਂ ਤੋਂ ਦੂਰ ਭੱਜਣਾ, ਤੇ ਪਰਮੇਸ਼ਰ ਸਾਡੀਆਂ ਵੀ ਪ੍ਰਾਰਥਨਾ ਉੱਤਰ ਤੁਰੰਤ ਦੇਵੇਗਾ। ਅੱਜ ਹੋ ਸਕਦਾ ਬੇਸ਼ੱਕ ਤੁਸੀਂ ਕਿਸੇ ਵੀ ਵਿਸ਼ੇ ਦੇ ਲਈ ਬੜੇ ਲੰਬੇ ਸਮੇਂ ਤੋਂ ਪ੍ਰਾਰਥਨਾ ਕੀਤੀ, ਤੁਹਾਨੂੰ ਉੱਤਰ ਨਹੀਂ ਮਿਲਿਆ, ਤੁਹਾਨੂੰ ਨਿਰਾਸ਼ ਹੋਣ ਦੀ ਲੋੜ ਨਹੀਂ ਹੈ। ਤੁਸੀਂ ਪ੍ਰਾਰਥਨਾ ਬੰਦ ਕਰ ਦਿੱਤੀ ਹੈ, ਤੁਹਾਨੂੰ ਨਿਰਾਸ਼ ਹੋਣ ਦੀ ਲੋੜ ਨਹੀਂ ਹੈ। ਅੱਜ ਤਿੰਨ ਗੱਲਾਂ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਨ ਦੀ ਲੋੜ ਹੈ। ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰੋ ਕਿ ਪ੍ਰਭੂ, ਮੈਂ ਤੁਹਾਡੇ ਨਾਲ ਵਫਾਦਾਰੀ ਨਾਲ ਚੱਲਣਾ ਚਾਹੁੰਦਾ, ਮੈਂ ਪੂਰੇ ਦਿਲ ਦੇ ਨਾਲ ਤੁਹਾਡੇ ਨਾਲ ਚੱਲਣਾ ਚਾਹੁੰਦਾ, ਜੋ ਤੁਹਾਡੀ ਨਿਗਾਹ ਵਿੱਚ ਭਲਾ ਮੈਂ ਉਹ ਕਰਨਾ ਚਾਹੁੰਦਾ। ਇਹਨਾਂ ਤਿੰਨਾਂ ਚੀਜ਼ਾਂ ਨੂੰ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਦੇ ਵਿੱਚ ਰੱਖੋ, ਪਰਮੇਸ਼ਰ ਦੇ ਅੱਗੇ ਆਂਸੂ ਬਹਾਓ ਕਿ ਪ੍ਰਭੂ, ਮੇਰਾ ਜੀਵਨ ਇਸ ਤਰ੍ਹਾਂ ਦਾ ਬਣਾ, ਪਹਿਲਾਂ ਮੇਰੀ ਰਿਲੇਸ਼ਨਸ਼ਿਪ ਐਸ ਇਸ ਤਰ੍ਹਾਂ ਦੀ ਬਣਾ ਕਿ ਪ੍ਰਭੂ, ਜਦ ਵੀ ਮੈਂ ਤੈਨੂੰ ਪੁਕਾਰਾਂ ਤੇ ਤੂੰ ਮੈਨੂੰ ਉੱਤਰ ਦੇਵੇਂ, ਜਦ ਵੀ ਮੈਂ ਤੈਨੂੰ ਕਿਸੇ ਵਿਸ਼ੇ ਦੇ ਲਈ ਤੈਨੂੰ ਪ੍ਰਾਰਥਨਾ ਦੇ ਲਈ ਪ੍ਰਾਰਥਨਾ ਵਿੱਚ ਤੈਨੂੰ ਪੁਕਾਰਾਂ ਪ੍ਰਭੂ, ਤੂੰ ਤੁਰੰਤ ਮੇਰੀ ਪ੍ਰਾਰਥਨਾ ਉੱਤਰ ਦੇਵੇ ਔਰ ਮੇਰੀ ਜ਼ਿੰਦਗੀ ਵਿੱਚ ਇੱਕ ਵੱਡਾ ਬਦਲਾਅ ਲੈ ਕੇ ਆਵੇ। ਸੋ ਪ੍ਰਭੂ ਦੇ ਲੋਕੋ, ਮੇਰੀ ਤੁਹਾਡੇ ਲਈ ਦੁਆ ਕਿ ਪਰਮੇਸ਼ਰ ਹਿਜ਼ਕੀਯਾਹ ਦੀ ਤਰ੍ਹਾਂ ਤੁਹਾਡੀ ਲਾਈਫ ਨੂੰ ਬਣਾ ਕੇ ਔਰ ਤੁਹਾਡੀਆਂ ਰੁਕੀਆਂ ਹੋਈਆਂ ਪ੍ਰਾਰਥਨਾ ਦਾ ਉੱਤਰ ਤੁਹਾਨੂੰ ਤੁਰੰਤ ਦੇਵੇ। ਜਿਹੜੀਆਂ ਪ੍ਰਾਰਥਨਾ 'ਚ ਡਿਲੇ ਆ ਰਿਹਾ, ਜਿਹੜੀ ਬਲੇਸਿੰਗ ਦੇ ਵਿੱਚ ਡਿਲੇ ਆ ਰਿਹਾ, ਉਹ ਬਲੇਸਿੰਗ ਜਲਦੀ ਤੁਹਾਡੀ ਲਾਈਫ ਦਾ ਹਿੱਸਾ ਹੋਵੇ। ਮੈਂ ਤੁਹਾਡੇ ਲਈ ਪ੍ਰਾਰਥਨਾ ਕਰਨਾ ਚਾਹੁੰਦਾ ਤਾਂ ਜੋ ਪਰਮੇਸ਼ਵਰ ਤੁਹਾਡੀਆਂ ਰੁਕੀਆਂ ਹੋਈਆਂ ਪ੍ਰਾਰਥਨਾ ਦਾ ਤੁਹਾਨੂੰ ਜਲਦੀ ਉੱਤਰ ਦੇਵੇ। ਜਿਸ ਵੀ ਵਿਸ਼ੇ ਦੇ ਲਈ ਤੁਸੀਂ ਪ੍ਰਾਰਥਨਾ ਕੀਤੀ, ਉਹ ਵਿਸ਼ਿਆਂ ਦੀ ਆਸ਼ੀਸ਼ ਤੁਹਾਡੀ ਜ਼ਿੰਦਗੀ ਵਿੱਚ ਜਲਦੀ ਐਂਟਰ ਕਰੇ ਔਰ ਪਰਮੇਸ਼ਰ ਤੁਹਾਡੀ ਲਾਈਫ ਨੂੰ ਇਸ ਤਰ੍ਹਾਂ ਬਣਾਵੇ ਜਿਸ ਤਰ੍ਹਾਂ ਹਿਜ਼ਕੀਯਾਹ ਰਾਜਾ ਦੀ ਲਾਈਫ ਸੀ। ਆਈਏ ਪ੍ਰਾਰਥਨਾ ਕਰੀਏ। ਸਵਰਗੀ ਪਿਤਾ, ਯਿਸੂ ਮਸੀਹ ਦੇ ਪਵਿੱਤਰ ਨਾਮ ਵਿੱਚ ਕਿਰਪਾ ਦੇ ਸਿੰਘਾਸਨ ਦੇ ਸਾਹਮਣੇ ਹੁੰਦੇ ਸੁੰਦਰ ਚਰਨਾਂ ਵਿੱਚ ਸਜਦਾ ਕਰਦੇ, ਪਿਆਰੇ ਪਰਮੇਸ਼ਵਰ, ਇਸ ਸਮੇਂ ਜਿੰਨੇ ਵੀ ਤੇਰੇ ਵਚਨ ਨੂੰ ਸੁਣ ਰਹੇ, ਪਿਆਰੇ ਪਰਮੇਸ਼ਰ, ਤੇਰੇ ਬੇਟੇ, ਤੇਰੀਆਂ ਬੇਟੀਆਂ, ਮੈਂ ਇਹਨਾਂ ਲਈ ਪ੍ਰਾਰਥਨਾ ਕਰਦਾ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ, ਇਹਨਾਂ ਦਾ ਤੁਹਾਡੇ ਨਾਲ ਬੈਸਟ ਰਿਲੇਸ਼ਨ ਬਣ ਜੇ ਪ੍ਰਭੂ। ਇਹ ਹਿਜ਼ਕੀਯਾਹ ਦੀ ਤਰ੍ਹਾਂ ਪੂਰੀ ਵਫਾਦਾਰੀ ਦੇ ਨਾਲ ਤੁਹਾਡੇ ਨਾਲ ਚੱਲਣ ਵਾਲੇ ਬਣ ਜਾਣ। ਇਹ ਹਿਜ਼ਕੀਯਾਹ ਦੀ ਤਰ੍ਹਾਂ ਪੂਰੇ ਦਿਲ ਨਾਲ ਤੁਹਾਡੇ ਨਾਲ ਚੱਲਣ ਵਾਲੇ ਬਣ ਜਾਣ। ਇਹ ਹਿਜ਼ਕੀਯਾਹ ਦੀ ਤਰ੍ਹਾਂ ਜੋ ਤੁਹਾਡੀ ਨਿਗਾਹ ਵਿੱਚ ਭਲਾ ਹੈ, ਇਹ ਉਹੋ ਹੀ ਕੰਮ ਕਰਨ ਵਾਲੇ ਬਣ ਜਾਣ। ਪ੍ਰਭੂ, ਇਹਨਾਂ ਦੇ ਜੀਵਨ ਦੇ ਵਿੱਚ ਇੱਕ ਵੱਡਾ ਬਦਲਾਅ ਆਏ, ਇੱਕ ਵੱਡਾ ਚੇਂਜ ਆਏ ਪਿਤਾ ਪਰਮੇਸ਼ਰ, ਔਰ ਇਹਨਾਂ ਦਾ ਬੈਸਟ ਰਿਲੇਸ਼ਨ ਤੁਹਾਡੇ ਨਾਲ ਬਣ ਜਾਵੇ ਖੁਦਾ। ਤੁਹਾਡਾ ਅਨੁਗ੍ਰਹਿ ਇਹਨਾਂ ਦੀ ਜ਼ਿੰਦਗੀ ਵਿੱਚ ਆਵੇ ਔਰ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਇਹਨਾਂ ਦੀਆਂ ਰੁਕੀਆਂ ਪ੍ਰਾਰਥਨਾਵਾਂ ਦਾ ਉੱਤਰ ਮਿਲੇ, ਇਹਨਾਂ ਦੀ ਜ਼ਿੰਦਗੀ ਵਿੱਚ ਵੱਡਾ ਬਦਲਾਅ ਆਏ ਔਰ ਖੁਦਾ ਹਰ ਸਵਰਗੀ ਬਲੇਸਿੰਗ ਯਿਸੂ ਦੇ ਨਾਮ ਦੇ ਵਿੱਚ ਇਹਨਾਂ ਦੀ ਲਾਈਫ ਦਾ ਹਿੱਸਾ ਬਣ ਜਾਏ। ਹਰ ਸਵਰਗੀ ਮਿਰੇਕਲ ਇਹਨਾਂ ਦੀ ਲਾਈਫ ਦਾ ਹਿੱਸਾ ਬਣ ਜਾਏ ਔਰ ਡਿਸਟਰਬ ਕਰਨ ਵਾਲੀ ਹਰ ਗੰਦੀ ਸਪਿਰਿਟ ਇਹਨਾਂ ਨੂੰ ਛੱਡ ਕੇ ਜਾਏ ਔਰ ਦੁਬਾਰਾ ਕਦੇ ਵੀ ਵਾਪਸ ਨਾ ਆਏ। ਹਰ ਡਿਸਟਰਬ ਕਰਨ ਵਾਲੀ ਗੰਦੀ ਆਤਮਾ ਛੱਡ ਕੇ ਜਾਏ ਔਰ ਦੁਬਾਰਾ ਕਦੇ ਵੀ ਵਾਪਸ ਨਾ ਆਏ। ਪ੍ਰਭੂ, ਤੇਰੇ ਵਚਨ ਤੋਂ, ਤੇਰੀ ਸੰਗਤੀ ਤੋਂ, ਤੇਰੀ ਪ੍ਰਾਰਥਨਾ ਤੋਂ ਦੂਰ ਕਰਨ ਵਾਲੀਆਂ ਸਾਰੀਆਂ ਅੰਧਕਾਰ ਦੀਆਂ ਤਾਕਤਾਂ ਇਸੇ ਸਮੇਂ ਇਹਨਾਂ ਨੂੰ ਛੱਡ ਕੇ ਜਾਣ। ਯਿਸੂ ਦੇ ਨਾਮ ਚ ਅੰਧਕਾਰ ਦੀ ਤਾਕਤ ਜਾਏ, ਹਰ ਬੰਧਨ ਟੁੱਟ ਜਾਏ ਔਰ ਪ੍ਰਭੂ ਇੱਕ ਅਦਭੁਤ ਬਲੇਸਿੰਗ ਇਹਨਾਂ ਦੀ ਜ਼ਿੰਦਗੀ ਵਿੱਚ ਐਂਟਰ ਕਰੇ ਔਰ ਅੱਜ ਦਾ ਮੈਸੇਜ ਇਹਨਾਂ ਦੀ ਜ਼ਿੰਦਗੀ ਵਿੱਚ ਸੌ ਤੇ ਹਜ਼ਾਰ ਗੁਣਾ ਫਲ ਲੈ ਕੇ ਆਵੇ। ਧੰਨਵਾਦ ਪ੍ਰਾਰਥਨਾ ਸੁਣਨ ਦੇ ਲਈ, ਯਿਸੂ ਦੇ ਨਾਮ 'ਚ ਆਮੀਨ, ਆਮੀਨ, ਆਮੀਨ।